ਦੋਸਤੋ, ਰਾਜਨੀਤੀ ਦੇ ਵਿੱਚ ਅਕਸਰ ਹੀ ਲੋਕ ਵਿਰੋਧੀਆਂ ਦੇ ਉੱਪਰ ਨਿਸ਼ਾਨੇ ਸਾਧਦੇ ਨਜ਼ਰ ਆਉਂਦੇ ਹਨ, ਪਰ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਖੁੰਡਾ ਦੇ ਵਿੱਚ ਰਾਜਨੀਤੀ ਦੀ ਇੱਕ ਵੱਖਰੀ ਤਸਵੀਰ ਉਸ ਵੇਲੇ ਦੇਖਣ ਨੂੰ ਮਿਲੀ, ਜਦੋਂ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਪਿੰਡ ਖੁੰਡਾ ਦੇ ਇੱਕ ਬੂਥ ਤੇ ਪਹੁੰਚੇ ਤਾਂ ਉੱਥੇ ਮੌਜੂਦ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਭੁਪਿੰਦਰ ਸਿੰਘ ਰਿੰਕਾ ਖੁੰਡੇ ਵਾਲਿਆਂ ਨੇ ਉਮੀਦਵਾਰ ਸੈਮੂਅਲ ਸੋਨੀ ਨੂੰ ਨਿੱਘੀ ਜੀ ਆਇਆਂ ਨੂੰ ਆਖੀ। ਗੱਲਬਾਤ ਦੌਰਾਨ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਖੁੰਡੇ ਵਾਲਿਆਂ ਨੇ ਕਿਹਾ ਕਿ ਰਾਜਨੀਤੀ ਆਪਣੀ ਜਗ੍ਹਾ ਹੈ, ਇੰਨੀ ਦੂਰੋਂ ਚੱਲ ਕੇ ਉਹਨਾਂ ਦੇ ਪਿੰਡ ਜੋ ਆਜ਼ਾਦ ਉਮੀਦਵਾਰ ਔਰ ਉਹਨਾਂ ਦੇ ਸਾਥੀ ਆਏ ਹਨ, ਉਹ ਉਹਨਾਂ ਦਾ ਸਵਾਗਤ ਕਰਦੇ ਹਨ। ਪੂਰੇ ਇਲਾਕੇ ਦੇ ਵਿੱਚ ਭੁਪਿੰਦਰ ਸਿੰਘ ਰਿੰਕਾ ਦੇ ਇਸ ਕੰਮ ਦੀ ਬਹੁਤ ਤਾਰੀਫ ਕੀਤੀ ਜਾ ਰਹੀ ਹੈ।
ਦੇਖੋ ਜੀ, ਇਹ ਖੁੰਡਾ ਨਗਰ ਆ, ਉਨਾਹਠ ਤੇ ਸੱਠ ਬੂਥ ਆ। ਹੁਣ ਤੱਕ ਅੱਠ ਸੌ ਤੋਂ ਉੱਤੇ ਵੋਟ ਪੈ ਚੁੱਕੀ ਆ ਤੇ ਅਜੇ ਚਾਰ ਸੌ ਵੋਟ ਪੈਣ ਦੀ ਹੋਰ ਆਸ ਹੈਗੀ ਆ। ਬੜੀ ਆ ਅਮਨ ਸ਼ਾਂਤੀ ਨਾਲ ਵੋਟ ਪੈ ਰਹੀ ਆ।
ਚੋਣ ਪ੍ਰਬੰਧ?
ਦੇਖੋ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ, ਜਿਹੜੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ, ਨਾ ਵੋਟਰ ਨੂੰ ਆ ਰਹੀ ਆ, ਨਾ ਕਿਸੇ ਪ੍ਰਬੰਧਕ ਨੂੰ ਆ ਰਹੀ ਆ।
ਵੋਟਰਾਂ ਨੂੰ?
ਦੇਖੋ ਜੀ, ਅਸੀਂ ਤੇ ਇਹੋ ਅਪੀਲ ਕਰਾਂਗੇ ਵੀ ਜਿੱਦਾਂ ਹੁਣ ਵਧੀਆ ਸਰਕਾਰ ਆਈ ਆ, ਉਹਦਾ ਸਾਥ ਦੇਣ ਤੇ ਕਿੰਨੇ ਵਧੀਆ। ਦੇਖੋ, ਜਿੰਨੇ ਵੀ ਸਰਕਾਰ ਦੇ ਪ੍ਰਬੰਧ ਅੱਗੇ ਸਾਰੇ ਹੀ ਪ੍ਰਬੰਧ ਜਿਹੜੇ ਪਿੰਡ ਦੇ ਮੋਹਤਬਰ ਕਰਦੇ ਸੀ, ਇਹ ਜਿਹੜੀ ਹੁਣ ਸਰਕਾਰ ਆਪ ਕਰ ਰਹੀ ਆ। ਜਿੰਨਾ ਵੀ ਇੱਥੇ ਟੋਟਲ ਖਰਚਾ ਵਾ, ਉਹ ਸਾਰਾ ਹੀ ਸਰਕਾਰ ਦਾ ਵਾ ਤੇ ਧੰਨ ਵੀ ਜਿਹੜੇ ਇੱਕ ਵਧੀਆ ਪ੍ਰਬੰਧ ਕਰ ਰਹੇ ਆ, ਪੰਜਾਬ ਨੂੰ ਖੁਸ਼ਹਾਲੀ ਤੇ ਲਿਆ ਰਹੇ ਆ।